ਕੁਝ ਦਿਨ ਪਹਿਲਾਂ ਆਪ ਜੀ ਨਾਲ ਬੜੀ ਹੀ ਵਧੀਆ ਖਬਰ ਸ਼ੇਅਰ ਕੀਤੀ ਸੀ ਕਿ Amritsar ਤੋਂ, Punjab ਤੋਂ, Punjab ਦਾ ਹਵਾਈ ਸੰਪਰਕ ਹੁਣ ਵਧਣ ਜਾ ਰਿਹਾ ਹੈ ਵਿਦੇਸ਼ ਦੇ ਨਾਲ, ਤੇ ਇਹਦੇ ਵਿੱਚ ਹੁਣ ਇੱਕ ਨਵੀਂ ਡੈਸਟੀਨੇਸ਼ਨ ਸ੍ਰੀ Amritsar ਸਾਹਿਬ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ Airport Amritsar ਤੋਂ ਨਵੀਂ ਇੰਟਰਨੈਸ਼ਨਲ ਫਲਾਈਟ ਅਠਾਈ ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ Thailand ਲਈ। Bangkok ਦੇ ਡੌਨ ਮੁਐਂਗ Airport D M K ਉੱਥੋਂ Airport ਲਈ ਸ਼ੁਰੂ ਹੋ ਰਹੀ ਹੈ। ਨਾਲ ਹੀ Airport ਤੋਂ ਕੁਝ ਅਗਾਂਹ ਕਨੈਕਸ਼ਨ ਵੀ ਮਿਲਣਗੇ। ਇੱਕ ਡੈਸਟੀਨੇਸ਼ਨ ਜਿੱਥੋਂ ਸਾਡੇ ਨਾਲ ਕਾਫੀ ਪੰਜਾਬੀ Diaspora ਤੋਂ ਲੋਕ ਵੀ ਜੁੜੇ ਹੋਏ ਨੇ, ਜਿਹੜੀ ਕਿ ਸਾਊਥ ਈਸਟ ਏਸ਼ੀਆ 'ਚ ਹੀ ਹੈ, ਤੇ ਕਾਫੀ ਲੋਕ ਕਹਿ ਰਹੇ ਨੇ ਉੱਥੋਂ ਲਈ ਫਲਾਈਟ ਵੀ ਸ਼ੁਰੂ ਕਰਾਓ। ਪਰ ਉਸ ਬਾਰੇ ਮੈਂ ਦੱਸਣ ਤੋਂ ਪਹਿਲਾਂ ਦੱਸ ਦਵਾਂ, ਕਿਸੇ ਵੀ ਡੈਸਟੀਨੇਸ਼ਨ ਲਈ ਫਲਾਈਟ ਸ਼ੁਰੂ ਹੋਣ ਤੋਂ ਪਹਿਲਾਂ, ਕਰਨ ਤੋਂ ਪਹਿਲਾਂ ਏਅਰਲਾਈਨਸ ਦੇਖਦੀਆਂ ਨੇ ਉੱਥੋਂ ਕਿੰਨੇ ਲੋਕ ਆ ਜਾ ਰਹੇ ਹਨ, ਕੀ ਹਫਤੇ 'ਚ ਘੱਟੋ ਘੱਟ ਤਿੰਨ ਤੋਂ ਚਾਰ ਫਲਾਈਟਸ ਅਸੀਂ ਚਲਾ ਸਕਦੇ ਹਾਂ ਪੁਆਇੰਟ ਟੂ ਪੁਆਇੰਟ। ਸੋ ਇਹਨਾਂ ਅੰਕੜਿਆਂ ਦੇ ਹਿਸਾਬ ਨਾਲ ਫਿਰ ਉਹ ਫਲਾਈਟ ਸ਼ੁਰੂ ਕਰਦੇ ਹਨ। ਸੋ ਇਸੇ ਤਹਿਤ Amritsar ਤੋਂ Bangkok ਫਲਾਈਟ ਸ਼ੁਰੂ ਹੋਈ ਹੈ Thai Lion Air, ਤੇ ਅੱਜ ਗੱਲ ਕਰਾਂਗੇ Amritsar ਤੋਂ Hong Kong ਦੀ, Punjab ਤੋਂ Hong Kong ਦੀ। ਜਦ ਅਸੀਂ Amritsar ਕਹਿੰਦੇ ਹਾਂ ਤੇ ਸਾਨੂੰ ਦੇਖਣ ਚ ਆਇਆ ਲੁਧਿਆਣਾ ਜਾਂ ਹੋਰ ਪਾਸੇ ਵਾਲੇ ਲੋਕ ਕਾਫੀ, ਉਹਨਾਂ ਦਾ ਬਹੁਤਾ ਧਿਆਨ ਜਿਹੜਾ ਹੈ ਦਿੱਲੀ ਵੱਲ ਨੂੰ ਰਹਿੰਦਾ ਹੈ। ਪਰ ਜੇਕਰ ਗੱਲ ਕਰੀਏ ਹੁਣ Punjab ਦੇ ਸੰਪਰਕ ਦੀ Hong Kong ਨਾਲ, ਤੇ ਉਹਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਚਾਹਾਂਗੇ ਕਿ Punjab ਤੋਂ ਹੁਣ Amritsar ਤੋਂ ਤੁਸੀਂ ਕਿਤੇ ਵੀ ਭਾਵੇਂ ਜਲੰਧਰੋਂ, ਲੁਧਿਆਣਿਓਂ ਦੋ ਢਾਈ ਘੰਟੇ 'ਚ Amritsar ਪਹੁੰਚੋ, ਤੇ Thai Lion Air ਦੀ Amritsar ਤੋਂ Bangkok ਫਲਾਈਟ ਜਿਹੜੀ ਹੈ ਸਿਰਫ ਸਵਾ ਚਾਰ ਤੋਂ ਪੌਣੇ ਪੰਜ ਘੰਟੇ। ਇੱਕ ਪਾਸੇ ਸਵਾ ਚਾਰ ਘੰਟੇ ਲੱਗਦੇ ਨੇ, ਦੂਜੇ ਪਾਸੇ ਜਿਹੜੇ ਨੇ ਉਹ ਪੌਣੇ ਪੰਜ ਘੰਟੇ ਦਾ ਜਿਹੜਾ ਉਹ ਸਫ਼ਰ ਹੈ ਉਹ ਹੈ Thailand Amritsar ਵਿਚਕਾਰ। ਜੇਕਰ ਗੱਲ ਕਰੀਏ Amritsar ਤੋਂ Hong Kong ਦੀ, ਹੁਣ Thai Lion Air ਦੀ ਰੋਜ਼ਾਨਾ ਉਹਨਾਂ ਦੀ ਰੋਜ਼ ਸਵੇਰੇ ਤਕਰੀਬਨ ਸਾਢੇ ਨੌ ਵਜੇ ਫਲਾਈਟ Bangkok ਦੇ D M K Airport ਤੋਂ Hong Kong ਲਈ ਜਾਂਦੀ ਹੈ। ਤਕਰੀਬਨ ਪੌਣੇ ਤਿੰਨ ਘੰਟੇ ਦੀ ਫਲਾਈਟ ਹੈ। Amritsar ਤੋਂ Bangkok ਤਕਰੀਬਨ ਸਵਾ ਚਾਰ ਘੰਟੇ, ਤੇ ਫਿਰ ਤਿੰਨ ਘੰਟੇ ਦੇ ਲੇਓਵਰ ਤੋਂ ਬਾਅਦ ਉਹ ਤੁਸੀਂ D M K ਤੋਂ Hong Kong ਲਈ ਫਲਾਈਟ ਲੈ ਸਕਦੇ ਹੋ। ਕੁੱਲ ਸਮਾਂ ਸਿਰਫ ਦਸ ਘੰਟੇ, ਦਸ ਘੰਟੇ ਦਸ ਮਿੰਟ, ਜੋ ਕਿ ਸਮਾਂ ਦਿੱਤਾ ਗਿਆ ਹੈ Amritsar ਤੋਂ Thai Lion Air ਦੀ ਵੈਬਸਾਈਟ ਤੇ ਵੀ। ਇਹ ਜਾਣਕਾਰੀ ਤਾਂ ਸਾਂਝੀ ਕਰ ਰਹੇ ਹਾਂ, ਅਸੀਂ ਕੋਈ ਟਰੈਵਲ ਏਜੰਸੀ, ਟਰੈਵਲ ਏਜੰਟ ਨਹੀਂ ਹਾਂ, ਪਰ Fly Amritsar Initiative ਵੱਲੋਂ ਸਾਡਾ ਜਿਹੜਾ ਇਹ ਉਪਰਾਲਾ ਹੈ ਕਿ Punjab ਜੁੜੇ, ਕੋਸ਼ਿਸ਼ ਕਰ ਰਹੇ ਹਾਂ ਜਾਣਕਾਰੀ ਦਈਏ। ਕਾਫੀ ਲੋਕ ਜਦੋਂ ਟਰੈਵਲ ਏਜੰਟਸ ਨੂੰ ਕਾਲ ਕਰਦੇ ਹਨ, ਅੱਜ ਹੀ ਮੈਨੂੰ ਕਿਸੇ ਨੇ ਦੱਸਿਆ ਲੁਧਿਆਣੇ ਤੋਂ, ਉਹਨਾਂ ਨੇ ਆਸਟ੍ਰੇਲੀਆ ਜਾਣਾ ਹੈ ਤੇ ਉਹ ਕਹਿੰਦੇ ਕਿ ਭਾਜੀ ਤੁਸੀਂ ਦਿੱਲੀ ਤੋਂ ਚਲੇ ਜਾਓ। ਸੋ ਕਾਫੀ ਗਿਣਤੀ ਵਿੱਚ ਏਜੰਟਸ ਨੇ ਜੋ ਮੈਨੂੰ ਦੱਸ ਰਹੇ ਨੇ ਲੋਕ ਲੁਧਿਆਣੇ ਤੋਂ ਖਾਸ ਕਰਕੇ ਉਧਰਲੇ ਪਾਸਿਓਂ, ਜਿਹੜੇ ਕਿ ਹਾਲੇ ਵੀ ਲੋਕਾਂ ਨੂੰ ਕਹਿੰਦੇ ਨੇ ਦਿੱਲੀ ਤੋਂ ਚਲੇ ਜਾਓ। ਪਰ ਖੈਰ, ਸਾਡਾ ਮੰਤਵ ਹੈ ਆਪ ਜੀ ਤੱਕ ਜਾਣਕਾਰੀ ਪਹੁੰਚਾਉਣਾ। ਤੁਸੀਂ ਟਰੈਵਲ ਏਜੰਟ ਨੂੰ ਕਾਲ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਅਸੀਂ Amritsar ਹੀ ਚੜ੍ਹਨਾ ਹੈ। ਕਿਉਂ? ਅਸੀਂ Punjab ਤੋਂ ਚੜ੍ਹਨਾ ਹੈ। ਰਾਹ 'ਚ ਜਦੋਂ ਮੁਸ਼ਕਲਾਂ ਹੁੰਦੀਆਂ ਨੇ ਫਿਰ ਸਾਰਿਆਂ ਨੂੰ ਪਤਾ ਹੀ ਹੈ, ਕੋਈ ਕਿਤੇ ਰਸਤੇ 'ਚ ਜਾਮ ਲੱਗ ਗਿਆ, Punjab ਦੇ ਕਿਤੇ ਵੀ ਹਿੱਸੇ ਤੁਸੀਂ Amritsar ਪਹੁੰਚ ਸਕਦੇ ਹੋ। Thai Lion Air ਦੀ ਗੱਲ ਕਰ ਰਹੇ ਹਾਂ ਪਹਿਲਾਂ, ਦਸ ਘੰਟੇ ਦਸ ਮਿੰਟ, ਤੇ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਫਿਰ ਜੇਕਰ ਉੱਥੋਂ ਵਾਪਸ ਆਉਣਾ ਹੈ, ਇਹ ਫਲਾਈਟ ਹਫਤੇ 'ਚ ਚਾਰ ਦਿਨ ਹੈ, ਇਹ ਨਹੀਂ ਕਿ ਰੋਜ਼ ਲੱਭਣਾ ਸ਼ੁਰੂ ਕਰ ਦਵੋ, ਜੇ ਆਪੇ ਲੱਭਣੀ ਹੈ Thai Lion Air dot com ਤੇ ਜਾਂ flights dot google dot com, Skyscanner, ਬਹੁਤ ਪੋਰਟਲਸ ਨੇ, flights dot google dot com ਤੁਸੀਂ ਪਾ ਸਕਦੇ ਹੋ। ਭਾਵੇਂ ਵਨ ਵੇ ਲਓ ਭਾਵੇਂ ਰਿਟਰਨ ਲਵੋ, ਫਿਰ ਇਹਨਾਂ ਦਾ ਡਿਵਾਈਡ ਹੋ ਕੇ ਇਕੁਅਲੀ ਆਉਂਦਾ ਹੈ। ਉਧਰੋਂ Hong Kong ਤੋਂ ਜੇਕਰ Amritsar ਆਉਣਾ ਹੈ Thai Lion Air ਤੇ ਗਿਆਰਾਂ ਘੰਟੇ ਵੀਹ ਮਿੰਟ, ਉਧਰ ਚਾਰ ਘੰਟੇ ਦਾ ਲੇਓਵਰ ਹੈ ਆਉਣ ਲੱਗਿਆ, ਬਾਕੀ ਸਮਾਂ ਥੋੜਾ ਜਿਹਾ ਜ਼ਿਆਦਾ ਹੈ Bangkok ਤੋਂ Amritsar ਫਲਾਈਟ ਦਾ, ਤੇ ਸਿਰਫ ਗਿਆਰਾਂ ਘੰਟੇ ਵੀਹ ਮਿੰਟ 'ਚ ਤੁਸੀਂ Hong Kong ਤੋਂ Amritsar ਪਹੁੰਚ ਸਕਦੇ ਹੋ। ਜੇਕਰ ਦਿੱਲੀ ਤੋਂ ਸਿੱਧੀ ਫਲਾਈਟ ਵੀ ਲਵੋਗੇ ਤੇ ਛੇ ਸਾਢੇ ਛੇ ਘੰਟੇ ਦਾ ਟਾਈਮ ਲੱਗਦਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਤੁਸੀਂ ਪਹਿਲਾਂ ਦਿੱਲੀ ਵੀ ਜਾਓਗੇ ਜਾਂ Amritsar ੋਂ ਵੀ ਫਲਾਈਟ ਲਵੋਗੇ, ਜੇ ਵਾਇਆ ਦਿੱਲੀ ਜਾਓਗੇ Amritsar ਫਲਾਈਟ ਲੈ ਕੇ, ਦਿੱਲੀ ਤੁਹਾਡੀ ਇਮੀਗ੍ਰੇਸ਼ਨ ਹੋਏਗੀ। ਜੇ Hong Kong ਤੋਂ Amritsar ਵਾਇਆ ਦਿੱਲੀ ਆਓਗੇ ਤੇ ਦਿੱਲੀ ਇਮੀਗ੍ਰੇਸ਼ਨ ਵੀ ਹੋਏਗੀ, ਸਮਾਨ ਵੀ ਲੈਣਾ ਪਏਗਾ ਤੇ ਫਿਰ ਤੋਂ ਚੈੱਕ ਇਨ ਕਰਵਾਉਣਾ ਪਏਗਾ। ਸੋ Hong Kong ਵਾਲਿਆਂ ਲਈ ਬੜੀ ਖੁਸ਼ਖਬਰੀ, ਵਧੀਆ ਕਨੈਕਸ਼ਨ ਹੈ। ਪਰ ਨਾਲ ਦੀ ਨਾਲ ਮਲੇਸ਼ੀਆ ਏਅਰਲਾਈਨਸ ਵੀ ਜਿਹੜੀ ਆਪਰੇਟ ਕਰ ਰਹੀ ਹੈ, ਉਹ ਵੀ Hong Kong ਨੂੰ ਕਨੈਕਟ ਕਰਦੀ ਹੈ। ਇਸ ਸਮੇਂ ਉਹਨਾਂ ਦਾ ਵੀ ਤਕਰੀਬਨ ਬਾਰਾਂ ਘੰਟੇ ਵੀਹ ਮਿੰਟ, ਪਰ ਕੁਆਲਾਲੰਪੁਰ ਦੀ ਫਲਾਈਟ ਲੰਮੀ ਹੈ ਛੇ ਘੰਟੇ, ਤੇ ਫਿਰ ਉੱਥੇ ਢਾਈ ਘੰਟੇ ਦੇ ਸਟੇ ਤੋਂ ਬਾਅਦ ਚਾਰ ਘੰਟੇ। ਜੇਕਰ ਮੈਂ ਗੱਲ ਕਰਾਂ ਏਅਰ ਏਸ਼ੀਆ ਦੀ, ਉਹਦਾ Amritsar ਤੋਂ Hong Kong ਤਕਰੀਬਨ ਸੋਲਾਂ ਘੰਟੇ ਦਾ ਸਮਾਂ ਹੈ, ਸਟੇ ਜ਼ਿਆਦਾ ਹੈ, ਪਰ ਜੇਕਰ ਤੁਸੀਂ Hong Kong ਤੋਂ Amritsar ਆਉਣਾ ਹੈ ਏਅਰ ਏਸ਼ੀਆ ਤੇ, ਸਿਰਫ ਬਾਰਾਂ ਘੰਟੇ 'ਚ ਤੁਸੀਂ ਉੱਥੇ ਵੀ ਪਹੁੰਚ ਸਕਦੇ ਹੋ। ਇੱਕ ਘੰਟੇ ਪਚਵੰਜਾ ਮਿੰਟ ਉਹਦਾ ਕੁਆਲਾਲੰਪੁਰ ਸਟੇ ਹੈ। ਸੋ Hong Kong ਵਾਲਿਆਂ ਲਈ ਮੈਂ ਫਿਰ ਦੱਸ ਦਵਾਂ, ਬਹੁਤ ਵਿਕਲਪ ਆਪਸ਼ਨਸ ਹਨ Hong Kong ਵਾਲਿਆਂ ਲਈ, ਆਪਸ਼ਨਸ ਹਨ। ਜੇਕਰ ਮਲੇਸ਼ੀਆ ਏਅਰਲਾਈਨ ਦੀ ਇੱਕ ਹੋਰ ਏਅਰਲਾਈਨ ਹੈ ਬੈਟਿਕ ਏਅਰ, ਜਿਹੜੀ ਕਿ ਲਾਇਨ ਲਾਇਨ ਗਰੁੱਪ ਹੀ ਹੈ, ਤੇ ਉਹਨਾਂ ਦੀ ਬੈਟਿਕ ਏਅਰ ਫਲਾਈਟ ਜਿਹੜੀ Amritsar ਤੋਂ ਕੁਆਲਾਲੰਪੁਰ ਤਿੰਨ ਘੰਟੇ ਪੰਤਾਲੀ ਮਿੰਟ, ਫਿਰ ਉਸ ਤੋਂ ਬਾਅਦ ਕੁਆਲਾਲੰਪੁਰ ਤੋਂ ਤਕਰੀਬਨ ਜਿਹੜੀ ਫਲਾਈਟ ਹੈ ਉਹ ਚਾਰ ਘੰਟੇ ਦੀ ਫਲਾਈਟ ਹੈ Hong Kong ਲਈ। ਸੋ ਤਕਰੀਬਨ ਤੇਰਾਂ ਘੰਟੇ ਚਾਲੀ ਮਿੰਟ, ਬਟ ਸਭ ਤੋਂ ਜਿਹੜਾ ਘੱਟ ਟਾਈਮ ਹੈ ਦਸ ਘੰਟੇ ਦਾ, ਉਹ Amritsar ਤੋਂ Hong Kong Thai Lion Air ਤੇ। ਅਠਾਈ ਅਕਤੂਬਰ ਤੋਂ ਉਹ ਫਲਾਈਟ Amritsar ਤੋਂ ਚੱਲਿਆ ਕਰੇਗੀ, ਉਡਾਨ ਭਰੇਗੀ ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ। ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ, ਤੇ ਨਾਲ ਹੀ Bangkok ਤੋਂ Amritsar ਜਾਂ Hong Kong ਤੋਂ Amritsar ਸੋਮਵਾਰ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ। ਜ਼ਰੂਰ ਚੈੱਕ ਕਰੋ, ਸੋਮਵਾਰ, ਮੰਗਲਵਾਰ। ਅਸੀਂ ਇਹ ਦੇਖ ਰਹੇ ਹਾਂ ਜਿਹੜੀ ਫਲਾਈਟ ਉਹਨਾਂ ਦੀ Hong Kong ਤੋਂ, ਇਹ ਤੁਸੀਂ ਕੰਪਿਊਟਰ ਤੇ ਵੀ ਚੈੱਕ ਕਰ ਸਕਦੇ ਹੋ ਆਪਣੇ, ਸਿੱਧਾ ਹੀ ਜਾ ਕੇ ਉਹਨਾਂ ਦੀ ਵੈਬਸਾਈਟ ਤੇ। ਸਵਾ ਦੋ ਵਜੇ Hong Kong ਤੋਂ ਰਵਾਨਾ ਹੁੰਦੀ ਹੈ, ਗਿਆਰਾਂ ਘੰਟੇ ਵੀਹ ਮਿੰਟ ਟੋਟਲ ਸਮਾਂ, ਸੋਮਵਾਰ, ਮੰਗਲਵਾਰ, ਵੀਰਵਾਰ, ਤੇ ਨਾਲ ਹੀ ਸ਼ਨੀਵਾਰ ਵਾਲੇ ਦਿਨ। ਕਿਰਾਇਆ ਦਿੱਲੀ ਦੇ ਨਾਲ ਕੁਝ ਕੰਪੇਅਰ ਕੀਤਾ ਹੈ। ਜੇਕਰ ਤੁਸੀਂ ਵਾਇਆ ਦਿੱਲੀ ਆਉਣਾ ਹੈ, ਜੇ ਇਕੱਲਾ ਦਿੱਲੀ ਰਹਿਣਾ ਹੈ ਤੇ ਫਿਰ ਉਸ ਤੋਂ ਬਾਅਦ ਅੱਗੇ ਆਉਣਾ ਹੈ, ਤੇ ਕਿਰਪਾ ਕਰਕੇ ਟੈਕਸੀ ਦਾ ਕਿਰਾਇਆ ਨਾਲ ਘੰਟੇ ਪੰਜ ਤੋਂ ਸੱਤ ਘੰਟੇ ਉਹ ਵੀ ਐਡ ਕਰਿਆ ਕਰੋ। ਖਾਸ ਕਰਕੇ ਜਦੋਂ ਲੁਧਿਆਣੇ ਪਟਿਆਲੇ ਦੀ ਗੱਲ ਕਰਦੇ ਆ, ਉਹ ਕਹਿੰਦੇ ਸਾਨੂੰ ਦਿੱਲੀ ਵੀ ਓਨੀ ਪੈਂਦੀ ਹੈ। ਪਰ ਬੇਨਤੀ ਕਰਾਂਗੇ, Punjab Punjab ਦੀ ਇੰਪਲੋਇਮੈਂਟ, ਟੈਕਸੀਆਂ ਦੀ ਬੜੀ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ, ਕਿਸੇ ਨੂੰ ਰਸਤੇ 'ਚ ਖੱਜਲ ਖੁਆਰੀ ਵੀ ਹੋਈ। ਸੋ ਉਹ ਟੈਕਸੀਆਂ Punjab ਤੋਂ Amritsar ਵੱਲ ਮੋੜੀਏ, ਮੱਥਾ ਟੇਕੀਏ, ਫਿਰ ਘਰ ਨੂੰ ਜਾਈਏ। ਸੋ ਇਹ ਜਾਣਕਾਰੀ ਦੇ ਰਹੇ ਹਾਂ। Thai Lion Air ਅਠਾਈ ਅਕਤੂਬਰ ਤੋਂ ਸ਼ੁਰੂ ਹੋ ਰਹੀ ਹੈ। ਅਸੀਂ ਟਰੈਵਲ ਏਜੰਟ ਨਹੀਂ, ਕੋਈ ਟਰੈਵਲ ਏਜੰਸੀ ਨਹੀਂ, ਇੱਕ ਵਲੰਟੀਅਰ ਐਫਰਟ ਹੈ ਐਫਰਟ ਹੈ Fly Amritsar Initiative. ਦਸ ਘੰਟੇ ਦਸ ਮਿੰਟ। ਬੈਟਿਕ ਏਅਰ ਦੀ ਗੱਲ ਕਰਾਂ, ਤੇਰਾਂ ਘੰਟੇ ਚਾਲੀ ਮਿੰਟ। ਏਅਰ ਏਸ਼ੀਆ ਜਾਣ ਲੱਗਿਆ ਸੋਲਾਂ ਘੰਟੇ ਤਕਰੀਬਨ ਹਨ, ਉਹਦਾ ਸਟੇ ਜ਼ਿਆਦਾ ਹੈ, ਪਰ ਵਾਪਸੀ ਤੇ ਤੁਸੀਂ ਜਾਣ ਲੱਗਿਆ ਥਾਈ ਤੇ ਵੀ ਜਾ ਕੇ ਫਿਰ ਦੂਜੀ ਏਅਰਲਾਈਨ ਤੇ ਵਾਪਸ ਵੀ ਆ ਸਕਦੇ ਹੋ। ਗਿਆਰਾਂ ਘੰਟੇ ਵੀਹ ਮਿੰਟ Thai Lion Air ਤੇ। ਮਲੇਸ਼ੀਆ ਏਅਰਲਾਈਨ, ਉਹ ਵੀ ਆਪਸ਼ਨ ਹੈ। ਮਲੇਸ਼ੀਆ ਏਅਰਲਾਈਨ ਤੇ ਲਗੇਜ ਜਿਹੜਾ ਅਲਾਉਂਸ ਹੈ ਕੁਝ ਟਿਕਟ ਦੇ ਨਾਲ ਹੀ ਮਿਲਦਾ ਹੈ, ਪਰ Thai Lion Air ਤੇ ਤੁਹਾਨੂੰ ਲਗੇਜ ਐਡ ਕਰਨਾ ਪਏਗਾ। ਇਹ ਲੋ ਕਾਸਟ ਕੈਰੀਅਰ ਹੈ। ਸੋ ਜ਼ਰੂਰ ਜੇ ਤੁਸੀਂ ਟਰੈਵਲ ਏਜੰਟ ਕੋਲ ਟਿਕਟ ਲੈਂਦੇ ਹੋ, ਉਹਨੂੰ ਕਹੋ ਕਿ ਮੈਨੂੰ ਟਿਕਟ Amritsar ਦੀ ਚਾਹੀਦੀ ਹੈ। ਤੇ ਇਹ ਜੇਕਰ ਸਿੱਧਾ ਆਓਗੇ, ਜੇਕਰ ਵਾਇਆ ਦਿੱਲੀ ਆਉਣਾ ਹੈ, ਫਿਰ ਤੁਹਾਨੂੰ ਉੱਥੇ ਇਮੀਗ੍ਰੇਸ਼ਨ ਤਾਂ ਫਿਰ ਇੰਡੀਅਨ ਕੈਰੀਅਰ ਦੇ ਥਰੂ ਤੁਸੀਂ Amritsar ਤੋਂ ਦਿੱਲੀ ਜਾਓਗੇ, ਫਿਰ ਤੁਸੀਂ ਦਿੱਲੀ ਤੋਂ ਅੱਗੇ Hong Kong ਜਾਂ ਸਿੱਧੀ ਫਲਾਈਟ ਉਹ ਤੁਸੀਂ ਲੈ ਸਕਦੇ ਹੋ। ਜੇਕਰ ਹੋਰ ਜਾਣਕਾਰੀ ਲੈਣੀ ਹੈ, ਜ਼ਰੂਰ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਸੋਸ਼ਲ ਮੀਡੀਆ ਤੇ Fly Amritsar Initiative, Facebook, Instagram, Twitter, ਕਿਸੇ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਜ਼ਰੂਰ ਕੰਟੈਕਟ ਕਰੋ। ਫਿਰ ਦੱਸ ਦਵਾਂ, ਅਸੀਂ Airport ਦੇ ਅਧਿਕਾਰੀ ਨਹੀਂ, ਟਰੈਵਲ ਏਜੰਟ ਨਹੀਂ, ਟਰੈਵਲ ਏਜੰਸੀ ਨਹੀਂ। ਮੈਂ, ਮੇਰੀ ਟੀਮ, ਅਸੀਂ ਐਜ਼ ਅ ਵਲੰਟੀਅਰ ਆਪ ਜੀ ਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਬਹੁਤ ਧੰਨਵਾਦੀ ਹਾਂ। Amritsar Bangkok ਬੜਾ ਵਧੀਆ ਰਿਸਪਾਂਸ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਸਾਨੂੰ ਮਿਲਿਆ ਹੈ। ਬਹੁਤ ਲੋਕ ਮੈਸੇਜ ਵੀ ਕਰ ਰਹੇ ਹਨ। ਜ਼ਰੂਰ Amritsar ਤੋਂ ਸਿੱਧੀ ਉਡਾਨ ਭਰੋ। ਤੇ ਮੈਂ ਇੱਥੇ ਦੱਸ ਦਵਾਂ, ਜੇਕਰ ਵੱਧ ਤੋਂ ਵੱਧ ਲੋਕ Hong Kong ਤੋਂ Amritsar ਆਉਣਗੇ ਤੇ ਇੰਡੀਅਨ ਕੈਰੀਅਰ ਜਿਹੜੇ ਕਿ Amritsar ਤੋਂ Hong Kong ਦੀ ਫਲਾਈਟ ਲਾ ਸਕਦੇ ਨੇ, Hong Kong ਦੇ ਕੈਰੀਅਰ ਜਿਹੜੇ ਨੇ ਉਹ Amritsar ਸਿੱਧੀ ਫਲਾਈਟ ਸ਼ੁਰੂ ਨਹੀਂ ਕਰ ਸਕਦੇ, ਕਿਉਂਕਿ ਹਵਾਈ ਸਮਝੌਤੇ ਨਹੀਂ ਹਨ ਉਹਨਾਂ ਕੋਲ, Amritsar ਨਹੀਂ ਹੈ ਉਹਦੇ 'ਚ। ਜੇਕਰ ਇੰਡੀਗੋ ਦੇਖੇਗੀ, ਏਅਰ ਇੰਡੀਆ ਦੇਖੇਗੀ, ਏਅਰ ਇੰਡੀਆ ਐਕਸਪ੍ਰੈਸ ਦੇਖੇਗੀ, ਦੁਬਈ ਲਈ ਏਅਰ ਇੰਡੀਆ ਐਕਸਪ੍ਰੈਸ ਦੀਆਂ ਦੁਬਈ ਸ਼ਾਰਜਾ ਫਲਾਈਟਾਂ ਹਨ ਰੋਜ਼ਾਨਾ, ਸ਼ਾਰਜਾ ਲਈ ਹਫਤੇ ਚਾਰ ਕੇ ਪੰਜ ਦਿਨ। ਸਪਾਈਸ ਜੈਟ ਦੀਆਂ ਰੋਜ਼ਾਨਾ ਫਲਾਈਟ ਨੇ, ਇੰਡੀਗੋ ਦੀਆਂ ਰੋਜ਼ਾਨਾ ਸ਼ਾਰਜਾ ਫਲਾਈਟਸ ਨੇ, ਕਿਉਂਕਿ ਉਹਨਾਂ ਕੋਲ ਇਨਫ ਟ੍ਰੈਫਿਕ ਹੈ। ਜੇਕਰ ਇੱਥੇ ਵੀ ਦੇਖਣਗੇ ਕਿ ਇੰਨੀ ਟ੍ਰੈਫਿਕ Amritsar ਓਂ ਜਾ ਰਹੀ ਹੈ ਮਲੇਸ਼ੀਆ ਏਅਰਲਾਈਨ ਤੇ, ਥਾਈ ਲਾਇਨ ਤੇ, ਬੈਟਿਕ ਏਅਰ ਤੇ, ਤੇ ਮਲੇਸ਼ੀਆ ਏਅਰਲਾਈਨਸ ਤੇ, ਫਿਰ ਉਹਨਾਂ ਨੂੰ ਮਜਬੂਰਨ ਇੱਥੋਂ ਵੀ ਫਲਾਈਟ ਸ਼ੁਰੂ ਕਰਨੀ ਪਏਗੀ। ਸੋ ਮੈਂ Hong Kong ਦੇ ਪੰਜਾਬੀਆਂ ਨੂੰ ਫਿਰ ਬੇਨਤੀ ਕਰਦਾ ਕਿ ਜ਼ਰੂਰ Amritsar ਨੂੰ ਤਰਜੀਹ ਦੇਵੋ। ਸਾਡੇ ਉੱਥੇ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਉਹ ਜੁੜੇ ਹੋਏ ਨੇ ਗਰੇਵਾਲ ਜੀ, ਉਹਨਾਂ ਉਹਨਾਂ ਵੱਲੋਂ ਬਹੁਤ ਬਹੁਤ ਮੈਸੇਜ ਆਉਂਦੇ ਰਹਿੰਦੇ ਹਨ ਤੇ ਜ਼ਰੂਰ ਉਹਨਾਂ ਨੂੰ ਵੀ ਬੇਨਤੀ, ਉਹ ਬਠਿੰਡੇ ਤੋਂ ਹਨ, ਤੇ ਜ਼ਰੂਰ ਆਪਣੀ ਕਮਿਊਨਿਟੀ ਨਾਲ ਗੁਰਦੁਆਰੇ ਹੋਰ ਥਾਵਾਂ ਤੇ ਜ਼ਰੂਰ ਸਾਂਝਾ ਕਰੋ। ਇਹ ਜਿਹੜੀਆਂ ਆਪਸ਼ਨਸ ਨੇ, ਵਿਕਲਪ ਹਨ, ਵੱਧ ਤੋਂ ਵੱਧ Amritsar ਪਹੁੰਚਾਂਗੇ, ਫਿਰ ਆਪਾਂ ਅੱਗੇ ਨੂੰ ਹੋਰ ਫਲਾਈਟਸ ਲਈ ਗੱਲ ਕਰ ਸਕਾਂਗੇ। ਭਾਵੇਂ ਸਹੂਲਤਾਂ ਦਿੱਲੀ ਵਾਂਗ ਨਾ ਹੋਣ, ਹੋ ਸਕਦਾ ਹੈ ਕੋਈ ਕੌੜਾ ਮਾੜਾ ਐਕਸਪੀਰੀਅੰਸ ਵੀ ਹੋਵੇ, ਪਰ ਜੇਕਰ ਵੱਧ ਤੋਂ ਵੱਧ ਅਸੀਂ Amritsar ਆਵਾਂਗੇ, ਰਿਪੋਰਟ ਕਰਾਂਗੇ Airport ਅਧਿਕਾਰੀਆਂ ਤੱਕ ਵੀ, ਅਸੀਂ ਸਹੂਲਤਾਂ ਨੂੰ ਇੰਪਰੂਵ ਕਰਵਾਉਣਾ ਹੈ। ਸੋ ਇਸੇ ਤਰ੍ਹਾਂ ਅਸੀਂ ਜੁੜੇ ਰਹੀਏ Amritsar ਦੇ ਨਾਲ, ਤਰਜੀਹ ਦਈਏ ਤਾਂ ਜੋ ਇੱਥੋਂ ਹੋਰ ਫਲਾਈਟ ਸ਼ੁਰੂ ਕਰਵਾ ਸਕੀਏ। ਬਹੁਤ ਬਹੁਤ ਧੰਨਵਾਦ।